ਐਲਾਨ ਹੋਣ ਜਾ ਰਿਹਾ ਹੈ। ਦੁਨੀਆ ਦੇ ਵਿੱਚ ਵਸਦੇ ਹੋਏ ਸਾਰੇ ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਜਿਹੜੀ ਉਹ ਦਿੱਤੀ ਜਾ ਰਹੀ ਹੈ ਵੀ ਕਬੱਡੀ ਦਾ ਜਿਹੜਾ ਨਵਾਂ ਸੀਜ਼ਨ 2025-2026 ਦਾ ਜਿਹੜਾ ਨਵਾਂ ਸੀਜ਼ਨ ਖੇਡਿਆ ਜਾਊਗਾ, ਉਹ ਇੱਕ ਨਵੀਂ ਫੈਡਰੇਸ਼ਨ ਹੋਂਦ ਦੇ ਵਿੱਚ ਆ ਰਹੀ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਔਰ ਉਹ ਨਵੀਂ ਫੈਡਰੇਸ਼ਨ ਜਿਹੜੀ ਉਹ ਸੰਤ ਬਾਬਾ ਪ੍ਰੇਮ ਸਿੰਘ ਜੀ ਇੰਟਰਨੈਸ਼ਨਲ ਕਬੱਡੀ ਫੈਡਰੇਸ਼ਨ ਹੋਵੇਗੀ। ਬਹੁਤ ਜਲਦੀ ਇਸ ਫੈਡਰੇਸ਼ਨ ਦਾ ਢਾਂਚਾ ਬਣਾਇਆ ਜਾਵੇਗਾ ਤੇ ਸਮੇਂ-ਸਮੇਂ ਤੇ ਸਾਰੇ ਮੈਂਬਰਾਂ ਦਾ, ਸਾਰੇ ਪ੍ਰਮੋਟਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਸਾਰਾ ਪ੍ਰੋਗਰਾਮ ਉਲੀਕਿਆ ਜਾਵੇਗਾ। ਜਿੰਨੇ ਵੀ ਟੀਮਾਂ ਨੇ, ਜਿੰਨੇ ਵੀ ਪ੍ਰਮੋਟਰ ਨੇ, ਇਸ ਫੈਡਰੇਸ਼ਨ ਨੂੰ ਬਣਾਉਣ ਦੇ ਵਿੱਚ ਉਹ ਸਾਰੀਆਂ ਸਹਾਇਤਾ ਕਰਨਗੇ, ਸਾਡੇ ਨਾਲ ਹੋਣਗੇ। ਬਹੁਤ ਬਹੁਤ ਧੰਨਵਾਦ। ਬਹੁਤ ਜਲਦ ਐਲਾਨ ਹੋਣ ਜਾ ਰਿਹਾ ਹੈ। ਵੱਡੇ ਪਲੇਅਰ, ਵੱਡੇ ਪ੍ਰਮੋਟਰ, ਵੱਡੇ ਸਪੋਰਟਰ, ਸੰਤ ਬਾਬਾ ਪ੍ਰੇਮ ਸਿੰਘ ਜੀ ਇੰਟਰਨੈਸ਼ਨਲ ਕਬੱਡੀ ਫੈਡਰੇਸ਼ਨ ਨਵੀਂ ਫੈਡਰੇਸ਼ਨ ਹੋਂਦ ਵਿੱਚ ਆ ਰਹੀ ਹੈ। 2025 ਦਾ ਸੀਜ਼ਨ ਤੇ 2026 ਦਾ ਸੀਜ਼ਨ ਖੇਡਣ ਲਈ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਨਵੀਂ ਫੈਡਰੇਸ਼ਨ ਸੰਤ ਬਾਬਾ ਪ੍ਰੇਮ ਸਿੰਘ ਜੀ ਇੰਟਰਨੈਸ਼ਨਲ ਕਬੱਡੀ ਫੈਡਰੇਸ਼ਨ, ਇਸ ਫੈਡਰੇਸ਼ਨ ਦਾ ਨਾਂ ਹੋਵੇਗਾ ਤੇ ਸਾਰੇ ਜ਼ਰੂਰ ਧਿਆਨ ਦੇਣਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੰਤ ਬਾਬਾ,
ਸੰਤ ਬਾਬਾ ਪ੍ਰੇਮ ਸਿੰਘ ਜੀ ਇੰਟਰਨੈਸ਼ਨਲ ਕਬੱਡੀ ਫੈਡਰੇਸ਼ਨ, ਇਹ ਜੋ ਠੀਕ ਹੈ ਜੀ।
ਬਹੁਤ ਬਹੁਤ।